ਸਤਿ ਸ੍ਰੀ ਅਕਾਲ ਜੀ, ਫਿਰ ਤੋਂ ਸਵਾਗਤ ਰੀਸਟਾਰਟ ਕਲਾਸਿਸ ਤੇ YouTube ਦੇ ਪਲੇਟਫਾਰਮ ਤੇ। ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਫਿਰ ਤੋਂ ਅਦਬ, ਨਮਸਕਾਰ, ਸਵਾਗਤ ਅੱਜ ਦੀ ਕਲਾਸ ਵਿੱਚ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅਸੀਂ ਪੜ੍ਹ ਰਹੇ ਹਾਂ master cadre 2017 ਦਾ ਪੇਪਰ ਤੇ ਅੱਜ ਹੈਗਾ ਫਿਫਥ ਪਾਰਟ, ਪੰਜਵਾਂ ਭਾਗ, ਜਿਹਦੇ ਵਿੱਚ ਅਸੀਂ 25 ਕੁਐਸਚਨ ਹੋਰ ਪੜ੍ਹਾਂਗੇ, ਨਾਲੇ ਵਿਚਾਰਾਂਗੇ, ਨਾਲੇ ਸਮਝਾਂਗੇ, ਨਾਲੇ ਯਾਦ ਕਰਾਂਗੇ। ਇਸ ਤੋਂ ਇਲਾਵਾ ਆਨਲਾਈਨ ਤੇ ਆਫਲਾਈਨ ਵੀ ਆਪਾਂ ਪੜ੍ਹ ਰਹੇ ਹਾਂ ਪੰਜਾਬੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ, master cadre ਪੰਜਾਬੀ ਹੱਲ ਪੇਪਰ ਦਾ ਵਿਆਖਿਆ ਸਹਿਤ ਪ੍ਰੀਵੀਅਸ ਐਗਜ਼ਾਮ 2016, ਭਾਗ ਹੈ ਜੀ ਪੰਜਵਾਂ। ਸਵਾਲ ਅੱਜ ਦਾ ਪਹਿਲਾ, ਇਹ ਵੀ ਸਵਾਲ ਬਹੁਤ ਜ਼ਿਆਦਾ ਸੌਖੇ ਨੇ। ਇਹਦੇ ਚੋਂ ਕਿਸੇ ਸਵਾਲ ਤੇ ਵਿਸ਼ੇਸ਼ ਚਰਚਾ ਦੀ ਲੋੜ ਪਈ ਤਾਂ ਮੈਂ ਉੱਥੇ ਥੋੜ੍ਹਾ ਜਿਹਾ ਵਕਫਾ ਲਵਾਂਗਾ, ਨਹੀਂ ਤੇ ਆਪਾਂ ਇਸ ਨੂੰ ਚੱਲਦੀ ਰੱਖਾਂਗੇ ਕਲਾਸ। ਆਸ ਕਰਦਾ ਕਿ ਤੁਹਾਨੂੰ ਪਿਛਲੀਆਂ ਕਲਾਸਾਂ ਦੀ ਬਹੁਤ ਚੰਗੀ ਤਰ੍ਹਾਂ ਸਮਝ ਵੀ ਆ ਗਈ ਹੋਵੇਗੀ ਅਤੇ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਲਿਖ ਲਈਆਂ ਹੋਣਗੀਆਂ, ਨੋਟਸ ਬਣਾ ਲਏ ਹੋਣਗੇ, ਜਿਹੜੀਆਂ ਕਿ ਅੱਗੇ ਤੁਹਾਨੂੰ ਪੇਪਰ ਦੇ ਵਿੱਚ ਕੰਮ ਆਉਣਗੀਆਂ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਪਹਿਲਾ ਸਵਾਲ। ਭਾਵਵਾਚਕ ਨਾਮ ਕਿਹੜਾ ਹੈ? ਤੇਲ, ਫੌਜ, ਖੁਸ਼ੀ, ਕੁਰਸੀ। ਇਹ ਵੀ ਮੈਨੂੰ ਲੱਗਦਾ pstet ਦੇ ਵਿੱਚ ਪੇਪਰ ਸਵਾਲ ਪੁੱਛਿਆ ਗਿਆ ਹੈ। ਸੌਖੇ ਸੌਖੇ। ਤੇਲ ਭਾਵਵਾਚਕ, ਭਾਵ ਆਪਾਂ ਨੂੰ ਪਤਾ ਪੰਜ ਤਰ੍ਹਾਂ ਦੇ ਨਾਮ ਹੁੰਦੇ ਆ, ਉਹਦੇ ਵਿੱਚੋਂ ਜਿਹੜਾ ਖੁਸ਼ੀ, ਗਮੀ, ਦੁੱਖ, ਸੁੱਖ ਦੇ ਭਾਵਾਂ ਦੀ ਗੱਲ ਕਰੇ ਭਾਵਵਾਚਕ ਹੁੰਦਾ। ਇਹਦੇ ਵਿੱਚੋਂ ਤੇਲ ਨਹੀਂ ਹੈ, ਫੌਜ ਨਹੀਂ ਹੈ, ਕੁਰਸੀ ਨਹੀਂ ਹੈ, ਖੁਸ਼ੀ ਹੈ। ਯਾਨੀ ਕਿ ਅਬਸਟਰੈਕਟ ਰੂਪ ਦੇ ਵਿੱਚ ਮਨੁੱਖ ਦੇ ਅੰਦਰ ਜਿਹੜੇ ਭਾਵ, ਇਮੋਸ਼ਨਸ ਦਰਜ ਹੁੰਦੇ। ਸਵਾਲ ਨੰਬਰ 252, 252, ਪੰਜਾਬੀ ਦੇ ਉਲਟ ਜੀਭੀ ਵਿਅੰਜਨ। ਉਲਟ ਜੀਭੀ, ਜਦੋਂ ਜਿਨ੍ਹਾਂ ਨੂੰ ਬੋਲਣ ਸਮੇਂ ਜੀਭ ਦਾ ਕੋਈ ਹਿੱਸਾ ਉਲਟਾ ਹੋ ਜਾਂਦਾ ਹੈ, ਉਹਦੀ ਅਗਲੀ ਨੋਕ ਉਲਟੀ ਹੋ ਕੇ ਆਵਾਜ਼ ਕੱਢਦੀ ਹੈ। ਉਲਟ ਜੀਭੀ ਵਿਅੰਜਨ ਚਾਰਾਂ ਦੇ ਵਿੱਚੋਂ ਦੱਸੋ ਕਿਹੜਾ ਹੈ? ਉਲਟ ਜੀਭੀ ਵਿਅੰਜਨ ਊੜਾ, ਐੜਾ, ਈੜੀ ਨਹੀਂ, ਤੱਤਾ, ਥੱਥਾ, ਦੱਦਾ ਨਹੀਂ। ਜਿੱਥੇ ਦੱਦਾ ਆ ਗਿਆ ਮਤਲਬ ਦੰਤੀ, ਠੀਕ ਹੈ। ਪੱਪਾ, ਫੱਫਾ, ਬੱਬਾ, ਜਿੱਥੇ ਬੱਬਾ ਆ ਗਿਆ ਮਤਲਬ ਬੁੱਲ, ਬੁੱਲ ਮਤਲਬ ਹੋਠੀ, ਦੋ ਹੋਠੀ। ਟੈਂਕਾ, ਠੱਠਾ, ਡੱਡਾ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਇਹ ਆਪਸ਼ਨ ਤੁਹਾਡੀ ਰਾਈਟ ਹੈ ਜੀ। ਸਵਾਲ ਨੰਬਰ 253, ਨਾ ਡੈਸ਼ ਹੋਵੇ ਨਾ ਰਾਧਾ ਨੱਚੇ। ਜਿਹੜੇ ਤਾਂ ਅਖਾਣ ਮੁਹਾਵਰੇ ਬੋਲਦੇ ਰਹਿੰਦੇ ਆ, ਸੁਣਦੇ ਰਹਿੰਦੇ ਆ ਬਜ਼ੁਰਗਾਂ ਕੋਲੋਂ, ਉਹਨਾਂ ਦਾ ਤਾਂ ਕੰਮ ਹੈ ਓਕੇ, ਬਾਕੀ ਜ਼ਰੂਰ ਦੇਖ ਲੈਣ। ਇਹਦੇ ਵਾਸਤੇ ਮੈਂ ਰਿਕਮੈਂਡ ਕਰਾਂਗੇ 9ਵੀਂ 10ਵੀਂ ਦੀ ਪੰਜਾਬੀ ਵਿਆਕਰਨ ਦੇ ਵਿੱਚੋਂ ਅਖਾਣ ਦਿੱਤੇ ਹੋਏ ਅਖਾਣ ਮੁਹਾਵਰੇ ਜ਼ਰੂਰ ਪੜ੍ਹ ਲੈਣ, ਪਰ ਇਹਦੇ ਤੋਂ ਜ਼ਿਆਦਾ ਇੰਪੋਰਟੈਂਟ ਹੈ ਕਿ ਤੁਸੀਂ ਆਪਣੇ ਬਜ਼ੁਰਗਾਂ ਦੀ ਸੰਗਤ ਕਰੋ, ਉਹਨਾਂ ਕੋਲੋਂ ਸੁਣੋ, ਉਹਨਾਂ ਕੋਲੋਂ ਪੜ੍ਹੋ, ਉਹ ਜ਼ਿਆਦਾ ਲਾਹੇਵੰਦ ਹੈ। ਨੌ ਮਣ ਤੇਲ ਹੋਵੇ ਨਾ ਰਾਧਾ ਨੱਚੇ। ਮਹਿੰਦੀ ਗਲਤ, ਝਾਂਜਰ ਗਲਤ, 100 ਮਣ ਤੇਲ ਗਲਤ, 9 ਮਣ ਤੇਲ, ਬੀ ਆਪਸ਼ਨ ਬਿਲਕੁਲ ਠੀਕ ਹੈ। ਸਵਾਲ ਨੰਬਰ 254, ਕੋ ਨਾ ਚੱਲੀ ਬਾਬਾ ਤਿਹਾਈ, what is this? ਸਿੱਠਣੀ, ਵਾਜੇ ਅਖਾਣ, ਮੁਹਾਵਰਾ ਤੇ ਬੁਝਾਰਤ। ਕੋ ਨਾ ਚੱਲੀ ਬਾਬਾ ਧਿਆਈ, ਕਈ ਤੁਰੀ ਵੀ ਬੋਲਦੇ ਨੇ, ਕੋ ਨਾ ਤੁਰੀ ਤੇ ਬਾਬਾ ਧਿਆਈ। ਠੀਕ ਹੈ, ਕੋਈ ਲੜਕੀ ਹੈ, ਕੋਈ ਔਰਤ ਹੈ, ਮਤਲਬ ਛੋਟੀ ਉਮਰ ਦੀ ਜਾਂ ਜਵਾਨ ਲੜਕੀ ਹੈ, ਉਹ ਤੁਰ ਰਹੀ ਹੈ, ਚੱਲ ਰਹੀ ਹੈ, ਪੈਦਲ ਤੁਰਦੇ ਸੀ ਪਹਿਲਾਂ ਜ਼ਮਾਨੇ ਦੇ ਲੋਕ, ਤੁਰਦਿਆਂ ਤੁਰਦਿਆਂ ਉਹ ਥੱਕ ਗਈ, ਪਿਆਸ ਲੱਗ ਗਈ, ਜਿਹਨੇ ਅਜੇ ਕੋਹ ਦਾ ਫਾਸਲਾ ਵੀ ਤੈਅ ਨਹੀਂ ਕੀਤਾ, ਤਾਂ ਪਹਿਲਾਂ ਹੀ ਕਹਿੰਦੇ ਵੀ ਮੈਨੂੰ ਤਾਂ ਪਿਆਸ ਲੱਗ ਗਈ, ਤਾਂ ਉਦੋਂ ਬੋਲਦੇ ਕੋਹ ਨਾ ਚੱਲੀ ਬਾਬਾ ਤਿਹਾਈ। ਇਸ ਦਾ ਭਾਵ ਕੀ ਹੈ? ਤੇ ਭਾਵ ਇਹ ਹੈ ਵੀ ਅਜੇ ਕੰਮ ਤਾਂ ਸ਼ੁਰੂ ਨਹੀਂ ਹੋਇਆ, ਕੰਮ ਅਜੇ ਸ਼ੁਰੂ ਨਹੀਂ ਹੋਇਆ ਤੇ ਪਹਿਲਾਂ ਹੀ ਕਹਿ ਤਾ, ਹੱਥ ਖੜੇ ਹੋ ਗਏ। ਠੀਕ ਹੈ, ਤੇ ਇਹ ਹੈ ਕਿ ਸਿੱਠਣੀ ਨਹੀਂ ਹੈ, ਬੁਝਾਰਤ ਨਹੀਂ ਹੈ, ਮੁਹਾਵਰਾ ਨਹੀਂ ਹੈ, ਅਖਾਣ ਹੈ। ਅਖਾਣ ਦੇ ਹੋਰ ਅਖੌਤ ਵੀ ਕਹਿੰਦੇ ਅਖਾਣ ਨੂੰ, ਅਖੌਤ ਇਸ ਤਰ੍ਹਾਂ ਵੀ ਲਿਖਿਆ ਜਾਂਦਾ, ਅਖੌਤ ਅਖਾਣ ਵੀ ਹੁੰਦਾ, ਲੋਕ ਉਕਤੀ ਵੀ ਹੁੰਦੀ ਹੈ। ਹੋਰ ਕੀ ਕਹਿੰਦੇ ਆ, ਕਮੈਂਟ ਕਰਕੇ ਦੱਸ ਦਿਓ। 254 ਦਾ ਬੀ ਠੀਕ ਹੈ। 255, ਰੋਜ਼ਾਨਾ ਅਜੀਤ ਅਖਬਾਰ ਦਾ ਸੰਪਾਦਕ ਕੌਣ ਹੈ? ਬਰਜਿੰਦਰ ਸਿੰਘ ਹਮਦਰਦ, ਰਘਬੀਰ ਸਿੰਘ, ਮਨਮੋਹਨ ਸਿੰਘ, ਵਰਿੰਦਰ ਵਾਲੀਆ। ਸਵਾਲ ਬਹੁਤ ਪਿਆਰਾ ਹੈ। ਇਸ ਸਵਾਲ ਕਰਾਉਣ ਦੇ ਨਾਲ ਨਾਲ ਮੈਂ ਕੁਝ ਫੈਕਟ ਦੱਸਦਾ, ਮੇਰੇ ਵਿਦਿਆਰਥੀ ਨੋਟ ਕਰ ਲੈਣਗੇ। ਸਭ ਤੋਂ ਪਹਿਲਾਂ ਰੋਜ਼ਾਨਾ ਅਜੀਤ ਅਖਬਾਰ ਦਾ ਸੰਪਾਦਕ ਤੁਹਾਡਾ ਸਾਰਿਆਂ ਦਾ ਆਪਸ਼ਨ ਏ ਆਉਂਦਾ, ਬਿਲਕੁਲ ਠੀਕ ਹੈ। ਪੁਰਾਣਾ ਸੰਪਾਦਕ, ਕਿਉਂਕਿ 2017 ਦਾ ਪੇਪਰ, ਇਸ ਕਰਕੇ ਸਵਾਲ ਪੁਰਾਣਾ ਹੈ। ਪੁਰਾਣਾ ਵੀ ਇਹੀ ਸੀ ਤੇ ਅਜੋਕਾ ਵੀ, ਮੌਜੂਦਾ ਵੀ ਇਹੀ ਹੈ, ਮੌਜੂਦਾ ਵੀ ਇਹੀ ਹੈ, ਤੋ ਸੇਮ ਹੈ। ਦੂਸਰੀ ਗੱਲ ਮੈਂ ਕਰਨੀ ਸੀ ਵੀ ਦੇਖੋ, ਤੁਹਾਨੂੰ ਇੱਕ ਸਵਾਲ ਪੇਪਰ ਦੇ ਵਿੱਚ ਅੱਗੇ ਜਾ ਕੇ ਪੁੱਛਿਆ ਜਾ ਸਕਦਾ ਕਿ ਰੋਜ਼ਾਨਾ ਅਜੀਤ ਅਖਬਾਰ ਜਿਹੜਾ, ਇਹਦੀ ਇੱਕ ਤਾਂ ਪੰਚ ਲਾਈਨ ਹੈ ਪੰਜਾਬ ਦੀ ਆਵਾਜ਼, ਨੋਟ ਕਰੀ ਜਾਇਓ, ਅੱਜ ਮੈਂ ਪੜ੍ਹਾਉਣ ਦੇ ਮੂਡ 'ਚ ਹੈ। ਪੰਜਾਬ ਦੀ ਆਵਾਜ਼ ਇਹਦੀ ਪੰਚ ਲਾਈਨ ਹੈ, ਇਹ ਯਾਦ ਰੱਖਿਓ। ਇੱਕ ਚੀਜ਼ ਇਹ ਹੋ ਗਈ। ਦੂਜਾ ਸਵਾਲ ਇਹ ਹੋ ਗਿਆ ਕਿ ਇਹ ਪੰਜਾਬੀ 'ਚ ਛਪਣ ਤੋਂ ਪਹਿਲਾਂ ਉਰਦੂ ਵਿੱਚ ਛਪਦਾ ਸੀ, ਪੰਜਾਬੀ 'ਚ ਛਪਣ ਤੋਂ ਪਹਿਲਾਂ ਉਰਦੂ ਵਿੱਚ ਛਪਦਾ ਸੀ। ਇਹ ਤੁਹਾਡਾ ਸਵਾਲ ਪੇਪਰ ਦੇ ਵਿੱਚ ਆ ਸਕਦਾ ਹੈ।
ਅਤੇ ਇਹ ਜਿਹੜਾ ਉਰਦੂ ਮਤਲਬ ਛਪਣਾ ਕਦੋਂ ਸ਼ੁਰੂ ਹੋਇਆ ਸੀ? 1941 ਦੇ ਵਿੱਚ। ਜਦੋਂ ਉਰਦੂ 'ਚ ਛਪਦਾ ਸੀ 1941 ਦੇ ਵਿੱਚ, ਤਾਂ ਇਸ ਅਖਬਾਰ ਦਾ ਜਿਹੜਾ ਦਫ਼ਤਰ ਸੀ ਛਪਦਾ ਕਿੱਥੋਂ ਸੀ? ਲਾਹੌਰ ਤੋਂ। ਲਾਹੌਰ ਸ਼ਹਿਰ, ਜ਼ਹਿਰ ਕਹਿਰ, ਸਵਾ ਪਹਿਰ, ਉਰਦੂ ਭਾਸ਼ਾ। ਫਿਰ ਜਦੋਂ ਉਰਦੂ ਤੋਂ ਫਿਰ ਤੀਜਾ ਸਵਾਲ ਹੈ, ਪੰਜਾਬੀ ਵਿੱਚ ਆਇਆ ਦੇਸ਼ ਵੰਡ ਤੋਂ ਬਾਅਦ, ਤਾਂ ਇਸ ਦਾ ਨਾਮ ਬਦਲ ਕੇ ਅਜੀਤ ਪੱਤਰਿਕਾ ਕਰ ਦਿੱਤਾ, ਅਜੀਤ ਪੱਤਰਿਕਾ ਕਰ ਦਿੱਤਾ। ਫਿਰ ਇਹਦਾ ਜਿਹੜਾ ਛਪਣ ਗਾਹ ਬਣੀ ਉਹ ਬਣਿਆ ਜਲੰਧਰ ਸ਼ਹਿਰ, ਜਲੰਧਰ ਸ਼ਹਿਰ ਪ੍ਰੈਸ ਲੱਗੀ। ਬਾਅਦ ਵਿੱਚ ਮੇਰਾ ਖਿਆਲ 1956 ਦੇ ਵਿੱਚ ਇਕੱਲਾ ਅਜੀਤ ਫਿਰ ਦੁਬਾਰਾ ਅਪਣਾ ਲਿਆ ਗਿਆ। ਔਰ ਇਹ ਜਿਹੜੇ ਬਰਜਿੰਦਰ ਹਮਦਰਦ ਹੈ, ਇਹ ਬੜੇ ਪੁਰਾਣੇ ਸੰਪਾਦਕ ਵੀ ਨੇ, ਨਾਲ ਹੀ ਰਾਜ ਸਭਾ ਦੇ ਮੈਂਬਰ ਵੀ ਚੁਣੇ ਗਏ ਸਨ। ਕਲੀਅਰ ਹੈ? ਗੱਲਾਂ ਪਸੰਦ ਆਈਆਂ? ਚਲੋ ਵੱਧਦੇ ਹਾਂ 256 ਤੇ। ਮਾਂ ਜੰਮੀ ਨੀ ਪੁੱਤ ਬਨੇਰੇ ਤੇ ਜਾਂ ਪੁੱਤ ਕੋਠੇ ਤੇ, ਇਹ ਵੀ ਹੈਗਾ। ਇਹ ਕੀ ਹੈ? ਅੱਗ ਤੇ ਧੂੰਆਂ, ਬੁਝਾਰਤ ਦਾ ਉੱਤਰ। ਧੁੱਪ ਤੇ ਛਾਂ, ਮੀਂਹ ਤੇ ਹਨੇਰੀ, ਧੁੱਪ ਤੇ ਸੂਰਜ, ਸਾਰਿਆਂ ਨੂੰ ਪਤਾ, ਬੱਚੇ ਬੱਚੇ ਨੂੰ ਪਤਾ। ਇਹਦਾ ਸਹੀ ਉੱਤਰ ਇਹ ਹੈ, ਅੱਗ ਤੇ ਧੂੰਆਂ। 256 ਦਾ ਉੱਤਰ ਤੁਹਾਡਾ ਵੀ ਇਹ ਹੀ ਆ ਰਿਹਾ। ਬਿਨਾਂ ਸਮਾਂ ਗਵਾਇਆ ਵੱਧਦੇ ਹਾਂ ਸਵਾਲ ਨੰਬਰ 257 ਤੇ। ਪੋਹ ਰਿੱਧੀ ਮਾਘ ਖਾਧੀ, ਇਸ ਅਖਾਣ ਦਾ ਸੰਬੰਧ ਕਿਸ ਤਿਉਹਾਰ ਨਾਲ ਹੈ? ਦੀਵਾਲੀ ਨਾਲ, ਮਾਘੀ ਨਾਲ, ਵਿਸਾਖੀ ਨਾਲ, ਸਾਉਣ ਨਾਲ। ਸਾਉਣ ਦੇ ਵਿੱਚ ਕਿਹੜਾ ਤਿਉਹਾਰ ਮਨਾਇਆ ਜਾਂਦਾ? ਤੀਆਂ ਦਾ। ਸਾਉਣ ਨਾਲ ਨਹੀਂ ਹੈ, ਵਿਸਾਖੀ ਨਾਲ ਨਹੀਂ ਹੈ, ਦੀਵਾਲੀ ਨਾਲ ਨਹੀਂ ਹੈ, ਮਾਘੀ ਨਾਲ ਹੈ। ਜਿਵੇਂ ਮਾਘ ਸ਼ਬਦ ਵੀ ਵਿੱਚ ਆ ਗਿਆ, ਪੋਹ ਰਿੱਧੀ ਮਾਘ ਖਾਧੀ, ਗੱਲ ਇੱਕ ਖਿਚੜੀ ਦੀ ਹੁੰਦੀ ਹੈ। 258 ਮੁਹਾਵਰਾ ਪੂਰਾ ਕਰੋ। ਪਿੱਸੂ ਡੈਸ਼ ਚੜ੍ਹਨੇ, ਪਿੱਸੂ ਖਾਏ ਜਾਂ ਖਾਣੇ, ਪਿੱਸੂ ਪੈਣੇ, ਪਿੱਸੂ ਉਤਾਰਨੇ। ਪਿੱਸੂ ਪੈਣੇ, ਪੈਣੇ ਬਿਲਕੁਲ ਠੀਕ ਹੈ। ਜਦੋਂ ਕਿਸੇ ਨੂੰ ਆਪਾਂ ਕੋਈ ਕੰਮ ਕਹੀਏ ਤਾਂ ਅਗਲਾ ਬੰਦਾ ਕਰਨ ਲਈ ਤਿਆਰ ਨਾ ਹੋਵੇ, ਬਲਕਿ ਉਹ ਮੂੰਹ ਮੋਟਾ ਕਰ ਲੇ, ਕਈ ਤਰ੍ਹਾਂ ਦੇ ਲੱਛਣ ਕਰੇ, ਕਈ ਤਰ੍ਹਾਂ ਦੀਆਂ ਗੱਲਾਂ ਕਰੇ, ਉਦੋਂ ਆਪਾਂ ਕਹਿ ਦਿੰਦੇ ਲੈ ਮੈਂ ਗੱਲ ਕੀਤੀ ਇਹਨੂੰ ਪਿੱਸੂ ਪੈ ਗਏ, ਮੈਂ ਸਵਾਲ ਪਾਇਆ ਇਹਨੂੰ ਪਿੱਸੂ ਪੈ ਗਏ। 259 ਉਹ ਆਦਮੀ ਜਿਸ ਕੋਲ ਕਰਜ਼ਾ ਲਾਹੁਣ ਲਈ ਪੈਸੇ ਨਾ ਹੋਣ ਉਸ ਨੂੰ ਕੀ ਕਿਹਾ ਜਾਂਦਾ ਹੈ? ਪਾਪੀ, ਝੂਠਾ, ਗੱਦਾਰ, ਦਿਵਾਲੀਆ। ਦਿਵਾਲੀਆ ਬਿਲਕੁਲ ਠੀਕ ਹੈ। ਸਾਰੇ ਸ਼ਬਦ ਨੈਗੇਟਿਵ ਸਨ। ਪਾਪ ਕਰਨ ਵਾਲਾ ਪਾਪੀ, ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਾਸਾਰਾ, ਪਰਹਰ ਪਾਪ ਪਛਾਨੈ ਆਪ। ਇਹ ਪਾਵਨ ਤੁਕ, ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਬੁਰਾ ਪਾਪੀ ਕੋ ਪਿਆਰਾ, ਇਹ ਗੁਰੂ ਨਾਨਕ ਸਾਹਿਬ ਜੀ ਦੀ। ਇਹ ਮੈਨੂੰ ਲੱਗਦਾ ਪਾਵਨ ਤੁਕ ਇਹ ਹੈਗੀ ਦੱਖਣੀ ਓੰਕਾਰ ਬਾਣੀ ਦੇ ਵਿੱਚ, ਓੰਕਾਰ ਬਾਣੀ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਜੀ ਦੀ। ਦਿਵਾਲੀਆ ਹੁੰਦਾ ਜਿਹੜਾ ਕਰਜ਼ਈ ਹੋ ਜੇ, ਜਿਹਦੇ ਕੋਲ ਪੈਸੇ ਲਾਉਣ ਲਈ ਨਾ ਹੋਣ, ਦਿਵਾਲੀਆ ਨਿਕਲ ਕੇ ਆਪਾਂ ਕਹਿ ਦਿੰਦੇ ਹੈ ਨਾ।
ਮਨ ਕਾ ਝੂਠਾ ਝੂਠ ਕਮਾਵੈ। ਚਲੋ ਗੱਦਾਰ ਵੀ ਹੋਰ ਹੁੰਦਾ। 260 ਮੁਹਾਵਰਾ ਪੂਰਾ ਕਰੋ। ਗੋਂਗਲੂਆਂ ਤੋਂ ਮਿੱਟੀ ਕੀ ਹੁੰਦਾ? ਲਾਹੁਣੀ, ਪੂੰਝਣੀ, ਖਰੋਚਣੀ, ਝਾੜਨੀ। ਗੋਂਗਲੂਆਂ ਤੋਂ ਮਿੱਟੀ ਆਮ ਆਪਾਂ ਬੋਲਦੇ ਆ ਵੀ ਦੇਖੋ ਅਸੀਂ ਕੋਈ ਕੰਮ ਕਿਹਾ ਸੀ, ਸਰਕਾਰ ਨੇ ਜਾਂ ਕਿਸੇ ਹੋਰ ਨੇ ਗੋਂਗਲੂਆਂ ਤੋਂ ਮਿੱਟੀ ਝਾੜਤੀ, ਭਾਵ ਸਾਡੀ ਗੱਲ ਪੂਰੀ ਨਹੀਂ ਕੀਤੀ। ਬਲਕਿ ਅੱਛਾ ਇਹ ਕਿਉਂ ਅਖਾਣ, ਇਹ ਕਿਉਂ ਬਣਿਆ? ਇਸ ਕਰਕੇ ਬਣਿਆ ਵੀ ਜਿਹੜੇ ਗੋਂਗਲੂ ਹੈ, ਜਿਹਨੂੰ ਸ਼ਲਗਮ ਕਹਿੰਦੇ ਜੇ ਤੁਸੀਂ ਸ਼ਹਿਰਾਂ ਵਾਲੇ, ਉਹ ਇਹ ਪਿਆਰਿਓ ਜਿਹੜੇ ਗੋਂਗਲੂ ਹੈ ਉਹ ਤਾਂ ਪਹਿਲਾਂ ਹੀ ਸਾਫ਼ ਹੁੰਦੇ ਐ, ਉਹਦੇ ਤੇ ਤਾਂ ਪਹਿਲਾਂ ਹੀ ਕੋਈ ਮਤਲਬ ਮਿੱਟੀ ਤਾਂ ਹੁੰਦੀ ਨਹੀਂ। ਗੋਂਗਲੂਆਂ ਤੋਂ ਮਿੱਟੀ ਕੋਈ ਕੌਣ ਕੀ ਝਾੜੇਗਾ? ਗੋਂਗਲੂ ਤਾਂ ਪਹਿਲਾਂ ਹੀ ਸਾਫ਼ ਹੈ। ਗੋਂਗਲੂ ਜਦੋਂ ਜ਼ਮੀਨ ਤੇ ਪੁੱਟਦੇ ਪਹਿਲਾਂ ਹੀ ਨਹੀਂ ਮਿੱਟੀ ਉਹਦੇ ਨਾਲ ਦੀ, ਭਾਵ ਕੁਛ ਵੀ ਨਾ ਕਰਨਾ। ਗੋਂਗਲੂਆਂ ਤੋਂ ਮਿੱਟੀ ਝਾੜਨੀ ਭਾਵ ਕੁਛ ਵੀ ਨਾ ਕਰਨਾ, ਬਲਕਿ ਮਾੜਾ ਜਿਹਾ ਦਿਖਾਵਾ ਕਰ ਦੇਣਾ ਕਿਸੇ ਚੀਜ਼ ਦਾ। 261 ਜਦ ਚੀਜ਼ ਥੋੜ੍ਹੀ ਹੋਵੇ ਲੋੜਵੰਦ ਬਹੁਤੇ ਹੋਣ ਤਾਂ ਕੀ ਕਿਹਾ ਜਾਂਦਾ? ਅਕਲ ਦਾ ਅੰਨ੍ਹਾ ਤੇ ਗੰਢ ਦਾ ਪੂਰਾ, ਸਾਡੀ ਬਿੱਲੀ ਸਾਨੂੰ ਮਿਆਊ, 100 ਦਾਰੂ ਤੇ ਪੱਥ, ਇੱਕ ਅਨਾਰ 100 ਬਿਮਾਰ। ਲਓ 261 ਦਾ ਉੱਤਰ ਆ ਰਿਹਾ ਹੈ ਜੀ ਡੀ, ਬਿਲਕੁਲ ਠੀਕ ਹੈ, ਸਹਿਮਤ ਹਾਂ ਬਿਲਕੁਲ। ਇੱਕ ਅਨਾਰ 100 ਬਿਮਾਰ, ਭਾਵ ਚੀਜ਼ ਥੋੜ੍ਹੀ ਹੈ, ਖਾਣ ਵਾਲੇ ਬਹੁਤ। ਜਿਵੇਂ ਆਪਾਂ ਇਹ ਵੀ ਕਹਿ ਦਿੰਦੇ ਵੀ ਜਦੋਂ ਇੱਕ ਹੋਰ ਅਖਾਣ ਹੁੰਦਾ ਨਾ ਵੀ ਘੜੇ ਨੂੰ ਹੱਥ ਲਾਇਆ ਸਾਰਾ ਟੱਬਰ ਧਿਆਇਆ। ਸਵਾਲ ਨੰਬਰ 262, ਪਤੀ ਦੇ ਵੱਡੇ ਭਰਾ ਨੂੰ ਕੀ ਕਿਹਾ ਜਾਂਦਾ ਹੈ? ਦਿਓਰ, ਚਾਚਾ, ਭਾਈ, ਜੇਠ। ਵੱਡੇ ਪੁੱਤਰ ਨੂੰ ਵੀ ਜੇਠਾ ਕਿਹਾ ਜਾਂਦਾ ਹੈ ਜਾਂ ਪਲੇਠਾ ਵੀ ਕਹਿ ਦਿੰਦੇ ਵੱਡੇ ਪੁੱਤਰ ਜਾਂ ਧੀ ਨੂੰ, ਹੈ ਨਾ। ਇੱਥੇ ਜੇਠ ਉੱਤਰ ਬਿਲਕੁਲ ਠੀਕ ਹੈ। 262 ਦਾ ਡੀ। 263 ਕਿਹੜਾ ਰੱਬ ਨੂੰ ਨਾ ਮੰਨਦਾ, ਜਿਹੜਾ ਰੱਬ ਨੂੰ ਨਾ ਮੰਨਦਾ ਹੋਵੇ ਕੀ ਕਹਿੰਦੇ ਨੇ? ਮਤਲਬ ਇੰਨਾ ਸੌਖਾ ਪੇਪਰ। ਨਾਸਤਕ, ਆਸਤਕ, ਨਿਰਾਸ਼, ਉਦਾਸੀ। ਨਾਸਤਕ ਬਿਲਕੁਲ ਠੀਕ ਹੈ, ਇਹ ਆਪਸ਼ਨ ਬਿਲਕੁਲ ਠੀਕ ਹੈ। ਜਿਹੜਾ ਮੰਨਦਾ ਹੋਵੇ ਆਸਤਕ, ਠੀਕ ਹੈ, ਜਿਹੜਾ ਮੰਨਦਾ ਨਹੀਂ ਉਹ ਨਾਸਤਕ। 264 ਜਿਹੜੀ ਜ਼ਮੀਨ ਤੇ ਕੁਛ ਨਾ ਉੱਗੇ ਉਸ ਨੂੰ ਕੀ ਕਿਹਾ ਜਾਂਦਾ? ਬੰਜਰ, ਔੜ, ਸ਼ਾਮਲਾਟ, ਉਪਜਾਊ। ਜਿਹੜੀ ਜ਼ਮੀਨ ਤੇ ਕੁਛ ਵੀ ਨਾ ਉੱਗੇ ਉਸ ਨੂੰ ਕੀ ਕਿਹਾ ਜਾਂਦਾ ਹੈ? ਬੰਜਰ। ਜਿੱਥੇ ਪਾਣੀ ਦੀ ਕਮੀ ਹੋਵੇ ਔੜ, ਲੇਕਿਨ ਜ਼ਮੀਨ ਚੰਗੀ ਹੋਵੇ ਲੇਕਿਨ ਪਾਣੀ ਨਾ ਹੋਵੇ, ਜਾਂ ਪਾਣੀ ਨਹੀਂ, ਜੇ ਸਾਲ ਪਾਣੀ ਮੀਂਹ ਆਦਿ ਨਾ ਪਵੇ ਤਾਂ ਔੜ ਕਹਿ ਦਿੰਦੇ ਆ। ਜਿਹੜੀ ਸਾਂਝੀ ਹੋਵੇ ਸ਼ਾਮਲਾਟ, ਜਿਹੜੀ ਵਧੀਆ ਹੋਵੇ ਉਪਜਾਊ। ਸਵਾਲ ਨੰਬਰ 265, ਕਿਸੇ ਭਾਸ਼ਾ ਨੂੰ ਪੜ੍ਹਨ ਗਏ ਬਣਾਏ ਗਏ ਨਿਯਮਾਂ ਦੇ ਸਮੂਹ ਨੂੰ ਕੀ ਕਹਿੰਦੇ ਆ? ਲਿਪੀ, ਵਿਆਕਰਨ, ਵਰਨ, ਵਿਅੰਜਨ। ਲਿਪੀ ਕਹਿੰਦੇ ਭਾਸ਼ਾ ਨੂੰ ਲਿਖਣ ਵਾਸਤੇ ਬਣਾਏ ਗਏ ਚਿੰਨ੍ਹਾਂ ਦੇ ਸਮੂਹ ਨੂੰ ਲਿਪੀ, ਚਿੰਨ੍ਹਾਂ ਦੇ ਸਮੂਹ ਨੂੰ। ਔਰ ਭਾਸ਼ਾ ਨੂੰ ਪੜ੍ਹਨ ਪੜ੍ਹਨ ਲਈ, ਇਹ ਤੇ ਗਲਤੀ ਸਵਾਲ ਬਣਾ ਦਿੰਦੇ ਮੋਹਰੇ। ਕਿਸੇ ਭਾਸ਼ਾ ਨੂੰ ਸਮਝਣ ਜਾਂ ਉਹਦੇ ਸ਼ੁੱਧ ਜਾਂ ਮਿਆਰੀ ਰੂਪ ਨੂੰ ਸਮਝਣ ਵਾਸਤੇ ਜਾਂ ਮਤਲਬ ਉਹਦੇ ਬਾਰੇ ਗੱਲ ਕਰਨ ਲਈ ਤਾਂ ਸਾਨੂੰ ਵਿਆਕਰਨ ਦੀ ਵਿੱਦਿਆ ਦੀ ਲੋੜ ਹੁੰਦੀ ਹੈ। ਸਵਾਲ ਨੰਬਰ 266, ਪੰਜਾਬੀ ਟ੍ਰਿਬਿਊਨ ਅਖਬਾਰ ਦਾ ਸੰਪਾਦਕ ਕੌਣ ਹੈ? ਇਹ ਸਵਾਲ 2017 ਦਾ ਹੈ, ਇਸ ਕਰਕੇ ਇਹਦਾ ਆਪਾਂ ਪੁਰਾਣਾ ਉੱਤਰ ਦੇਣਾ ਹੈ। ਸਾਧੂ ਸਿੰਘ ਹਮਦਰਦ ਆਪਾਂ ਗੱਲ ਕੀਤੀ ਸੀ, ਇਹ ਨਹੀਂ ਹੈ। ਸਾਧੂ ਸਿੰਘ ਹਮਦਰਦ ਜਿਹੜਾ ਹੈ ਉਹ ਅਜੀਤ ਅਖਬਾਰ ਦਾ ਸੰਸਥਾਪਕ ਸੀ। ਵਰਿੰਦਰ ਵਾਲੀਆ, ਜਤਿੰਦਰ ਪੰਨੂ, ਹਰਪਾਲ ਪੰਨੂ, ਹਰਪਾਲ ਪੰਨੂ ਨਹੀਂ, ਪੰਨੂ ਜਤਿੰਦਰ ਪੰਨੂ ਵੀ ਨਹੀਂ, ਵਰਿੰਦਰ ਵਾਲੀਆ ਬਿਲਕੁਲ ਠੀਕ ਹੈ। ਪੁਰਾਣਾ ਵਰਿੰਦਰ ਵਾਲੀਆ ਸੀ, ਬਾਅਦ ਵਿੱਚ ਇਹਨਾਂ ਦੇ ਰਿਟਾਇਰਮੈਂਟ ਤੋਂ ਬਾਅਦ ਸਵਰਾਜ ਵੀਰ ਬਣਿਆ, ਸਾਡਾ ਨਾਟਕਕਾਰ ਹੈ। ਸਵਰਾਜ ਵੀਰ ਕਈ ਸਾਲ ਰਿਹਾ, ਹੁਣ ਮੈਨੂੰ ਲੱਗਦਾ 2024 ਦੇ ਵਿੱਚ ਬਦਲ ਦਿੱਤਾ, ਜਾਂ ਦੇਖ ਲਿਓ ਹੁਣ ਵੀ ਹੈਗਾ ਜਾਂ ਬਦਲ ਦਿੱਤਾ ਗਿਆ। ਇਹ ਮੈਂ ਦੇਖਦਾ ਤਾਂ ਰਿਹਾ, ਮੈਨੂੰ ਲੱਭਾ ਨਹੀਂ। ਜੇ ਲੱਭ ਜਾਂਦਾ ਤਾਂ ਮੈਂ ਨਾਲ ਹੀ ਤੁਹਾਨੂੰ ਕਰਾ ਦੇਣਾ ਸੀ। ਮਾੜਾ ਜਿਹਾ ਦੇਖ ਦਿਓ, ਬਾਅਦ 'ਚ ਕਮੈਂਟ ਕਰਕੇ ਜ਼ਰੂਰ ਅਪਡੇਟ ਕਰ ਦਾਂਗੇ, ਮੈਨੂੰ ਦੱਸ ਦਿਓ। 276, ਪੰਜਾਬ ਦੇ ਮਹਾਨ ਕਲਾਕਾਰ ਪੁਸਤਕ ਦਾ ਪ੍ਰਕਾਸ਼ਕ ਕੌਣ ਹੈ? ਰਵੀ ਸਾਹਿਤ ਪ੍ਰਕਾਸ਼ਨ ਅੰਮ੍ਰਿਤਸਰ। ਰਵੀ ਸਾਹਿਤ ਪ੍ਰਕਾਸ਼ਨ ਅੰਮ੍ਰਿਤਸਰ ਹੈ, ਦਫ਼ਤਰ ਇਹਦਾ ਨੋਟ ਕਰ ਲਓ। ਪੰਜਾਬੀ ਯੂਨੀਵਰਸਿਟੀ ਪਟਿਆਲਾ, ਇਹਦਾ ਪਬਲੀਕੇਸ਼ਨ ਹਾਊਸ ਆਪਣਾ ਹੈ, ਪਟਿਆਲੇ ਹੈ। ਗੁਰੂ ਨਾਨਕ ਯੂਨੀਵਰਸਿਟੀ ਅੰਮ੍ਰਿਤਸਰ, ਇਹ ਵੀ ਅੰਮ੍ਰਿਤਸਰ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਚੰਡੀਗੜ੍ਹ ਤੇ ਚੰਡੀਗੜ੍ਹ ਦਾ ਆਪਣਾ ਵੀ ਹੈਗਾ ਪ੍ਰਚਾਰ ਪ੍ਰਸਾਰ ਵਾਸਤੇ ਕਿਤਾਬਾਂ ਦਾ ਪਬਲੀਕੇਸ਼ਨ। ਔਰ ਇਹ ਪੰਜਾਬ ਦੇ ਮਹਾਨ ਕਲਾਕਾਰ, ਇਹ ਕਿਤਾਬ ਹੈਗੀ ਆ ਜੀ ਸ਼ਿਵ ਕੁਮਾਰ ਆਪਣਾ ਬਲਵੰਤ ਗਾਰਗੀ ਦੀ। ਇਹ ਬਲਵੰਤ ਗਾਰਗੀ ਹੋਰਾਂ ਨੇ ਲਿਖੀ ਹੈ ਕਿਤਾਬ ਔਰ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਛਾਪੀ ਹੈ। ਸੀ ਆਪਸ਼ਨ ਬਿਲਕੁਲ ਠੀਕ ਹੈ, ਉੱਥੇ ਹੀ ਸਿਲੇਬਸ ਦੇ ਵਿੱਚ ਲੱਗੀ ਹੋਈ। 268, ਸੰਨ 2012 ਵਿੱਚ ਕਿਸ ਸਾਹਿਤਕਾਰ ਨੂੰ ਪਦਮ ਸ਼੍ਰੀ ਪੁਰਸਕਾਰ ਨਾਲ ਸਨਮਾਨ ਦਿੱਤਾ ਗਿਆ? ਡਾਕਟਰ ਸੁਰਜੀਤ ਪਾਤਰ, ਜਤਿੰਦਰ ਪੰਨੂ, ਖੁਸ਼ਵੰਤ ਸਿੰਘ, ਦਲੀਪ ਕੌਰ ਟਿਵਾਣਾ। ਟਿਵਾਣਾ ਨਹੀਂ, ਖੁਸ਼ਵੰਤ ਨਹੀਂ, ਜਤਿੰਦਰ ਸਿੰਘ, ਜਤਿੰਦਰ ਪੰਨੂ ਨਹੀਂ, ਸੁਰਜੀਤ ਪਾਤਰ ਬਿਲਕੁਲ ਠੀਕ ਹੈ। 2012 ਦੇ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਪੰਜਾਬੀ ਦੇ ਕਵੀ ਡਾਕਟਰ ਸੁਰਜੀਤ ਸਿੰਘ ਪਾਤਰ ਨੂੰ ਦੇ ਕੇ ਸਨਮਾਨਿਤ ਕੀਤਾ ਗਿਆ। 266 ਨੰਬਰ ਸਵਾਲ ਤੇ ਮੈਂ ਥੋੜ੍ਹਾ ਜਿਹਾ ਪਿੱਛੇ ਆਉਣਾ, ਦੋ ਤਿੰਨ ਗੱਲਾਂ ਇੱਥੇ ਦੱਸ ਦੇਣਾ ਵੀ 2000 ਮਤਲਬ ਪੰਜਾਬੀ ਟ੍ਰਿਬਿਊਨ ਅਖਬਾਰ ਦਾ ਜਿਹੜਾ ਸੰਸਥਾਪਕ ਸੀਗਾ ਉਹਦਾ ਨਾਮ ਸੀ ਦਿਆਲ ਸਿੰਘ ਮਜੀਠੀਆ। ਦਿਆਲ ਸਿੰਘ ਮਜੀਠੀਆ। ਆ ਮਜੀਠੀਆ ਵਾਲਾ ਜਿਹੜਾ ਉਹ ਕੀ ਨਾਮ ਹੈ ਮੰਤਰੀ ਸੁਖਬੀਰ ਸਿੰਘ ਬਾਦਲ ਦਾ ਸਾਲਾ ਹੈ, ਕੀ ਨਾਮ ਹੈ, ਨਾਂ ਹੀ ਭੁੱਲ ਗਿਆ, ਉਹਨਾਂ ਦੇ ਪਰਿਵਾਰ ਚੋਂ ਹੀ ਸੀ। ਚਲੋ ਰਹੋ ਵਿਚਾਰ, ਉਹ ਨਾਮ ਨਹੀਂ ਯਾਦ ਆ ਰਿਹਾ ਵੀ। ਤੇ ਔਰ ਇਹ ਸ਼ੁਰੂ ਕੀਤਾ ਗਿਆ ਸੀ ਦਾ ਟ੍ਰਿਬਿਊਨ ਤੋਂ, ਦਿਆਲ ਸਿੰਘ ਮਜੀਠੀਆ ਉਹਨਾਂ ਨੇ ਦਾ ਟ੍ਰਿਬਿਊਨ ਅੰਗਰੇਜ਼ੀ ਦੇ ਵਿੱਚ ਦਾ ਟ੍ਰਿਬਿਊਨ ਸ਼ੁਰੂ ਹੋਇਆ ਸੀ 1881 ਦੇ ਵਿੱਚ। ਉਸ ਸਾਹਮਣੇ ਬਹੁਤ ਪੁਰਾਣਾ ਅਖਬਾਰ ਹੈ ਦਿਆਲ ਸਿੰਘ ਮਜੀਠੀਆ ਨੇ, ਔਰ ਇਹ ਸ਼ੁਰੂ ਕੀਤਾ ਸੀ, ਛਾਪਿਆ ਸੀ ਲਾਹੌਰ ਤੋਂ, ਔਰ ਇਹ ਬਾਅਦ ਵਿੱਚ ਪੰਜਾਬੀ ਦੇ ਵਿੱਚ ਛਪਣਾ ਸ਼ੁਰੂ ਹੋਇਆ।
ਪੰਜਾਬੀ 'ਚ ਇਹ ਛਪਣਾ ਸ਼ੁਰੂ ਹੋਇਆ ਸੀ 1976 ਦੇ ਵਿੱਚ। 1976 'ਚ ਪੰਜਾਬੀ 'ਚ ਛਪਣਾ ਸ਼ੁਰੂ ਹੋਇਆ। ਅੱਜ ਕੱਲ੍ਹ ਇਹਦਾ ਜਿਹੜਾ ਹੈੱਡ ਆਫਿਸ ਹੈ ਚੰਡੀਗੜ੍ਹ ਹੈ। ਠੀਕ ਹੋ ਗਿਆ, ਇੰਨੀਆਂ ਗੱਲਾਂ ਯਾਦ ਰੱਖ। ਜੇ ਤੁਹਾਨੂੰ ਇੱਕ ਹੋਰ ਸਵਾਲ ਆ ਜਾਏ ਵੀ ਇਹਦੀ ਪਹਿਲੀ ਮਹਿਲਾ ਸੰਪਾਦਕ ਕੌਣ ਹੈ, ਪਹਿਲੀ ਮਹਿਲਾ ਔਰਤ ਸੰਪਾਦਕ ਕੌਣ ਹੈ, ਤਾਂ ਹੈਗੀ ਸ਼੍ਰੀਮਤੀ ਅਰਵਿੰਦਰਪਾਲ ਕੌਰ, ਅਰਵਿੰਦਰਪਾਲ ਕੌਰ, ਅਰਵਿੰਦਰਪਾਲ ਕੌਰ, ਅਰਵਿੰਦਰਪਾਲ ਕੌਰ, ਅਰਵਿੰਦਰਪਾਲ ਕੌਰ। ਪਰ ਇੱਦਾਂ ਦਾ ਸਵਾਲ ਆਉਣ ਦੇ ਮੁਸ਼ਕਲ ਚਾਂਸ ਹੈ, ਪਰ ਇਹ ਹੈ ਕਿ ਅਜੋਕਾ ਜ਼ਰੂਰ ਪੁੱਛਿਆ ਜਾ ਸਕਦਾ ਵੀ ਹੁਣ ਵਾਲਾ ਸੰਪਾਦਕ ਕੌਣ ਹੈ। ਸਵਾਲ ਨੰਬਰ 269, ਅੱਜ ਆਖਾਂ ਵਾਰਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਕਾਵਿ ਤੁਕਾਂ ਕਿਸ ਦੀਆਂ ਹਨ, ਕਿਸ ਘਟਨਾ ਬਾਰੇ? 1947 ਦੀ ਦੇਸ਼ ਵੰਡ ਬਾਰੇ ਆ। ਔਰ ਇਹ ਉੱਤਰ ਤੁਹਾਡਾ ਬਿਲਕੁਲ ਠੀਕ ਆਊਗਾ ਸੁਰਜੀਤ। ਇਹ ਅੰਮ੍ਰਿਤਾ ਪ੍ਰੀਤਮ ਹੋਰਾਂ ਦੀਆਂ, ਭਾਈ ਵੀਰ ਸਿੰਘ ਨਹੀਂ, ਜੀਤ ਕੌਰ ਨਹੀਂ, ਭਾਈ ਗੁਰਦਾਸ ਨਹੀਂ, ਅੰਮ੍ਰਿਤਾ ਪ੍ਰੀਤਮ। ਇੱਕ ਇਹ ਸਵਾਲ ਤੁਹਾਨੂੰ ਇਹ ਆਉਣਾ ਜੇ ਗਾਂਹ ਮੈਂ ਤੁਹਾਨੂੰ ਦੱਸਦਾ ਪੱਕਾ ਕਿ ਇਹ ਕਿਸ ਕਿਤਾਬ ਚੋਂ ਲਈਆਂ ਗਈਆਂ, ਕਿਤਾਬ ਦਾ ਨਾਮ ਯਾਦ ਕਰ ਲਓ। ਸਵਾਲ ਨੰਬਰ 270, ਡੈਸ਼ ਨੂੰ ਪੰਜਾਬੀ ਦਾ ਬਾਬਾ ਬੋਹੜ ਕਿਹਾ ਜਾਂਦਾ, ਸੇਖੋਂ ਨੂੰ, ਕੁਲਵੰਤ ਵਿਰਕ ਨੂੰ, ਡਾਕਟਰ ਦੀਵਾਨ ਸਿੰਘ ਨੂੰ, ਅੰਮ੍ਰਿਤਾ ਪ੍ਰੀਤਮ ਨੂੰ। ਅੰਮ੍ਰਿਤਾ ਪ੍ਰੀਤਮ ਨੂੰ ਪੰਜਾਬ ਦੀ ਆਵਾਜ਼ ਕਿਹਾ ਜਾਂਦਾ ਹੈ। ਠੀਕ ਹੈ। ਵਿਰਕ ਨੂੰ ਆਪਾਂ ਕੀ ਕਹਿੰਦੇ ਹਾਂ? ਪੰਜਾਬੀ ਕਹਾਣੀ ਦਾ ਚੈਖੋਵ ਕਹਿੰਦੇ ਹਾਂ। ਔਰ ਸੰਤ ਸਿੰਘ ਸੇਖੋਂ ਨੂੰ ਪੰਜਾਬੀ ਦਾ ਬਾਬਾ ਬੋਹੜ ਕਿਹਾ ਜਾਂਦਾ ਕਿਉਂਕਿ ਉਹਨਾਂ ਨੇ ਬਾਬਾ ਬੋਹੜ ਨਾਮ ਦਾ ਨਾਟਕ ਲਿਖਿਆ। ਵੈਸੇ ਵੀ ਬਾਬੇ ਬੋਹੜ ਤਰ੍ਹਾਂ ਉਹਨਾਂ ਦਾ ਕੰਮ ਹੈ। ਬਿਰਖ ਅਰਜ ਕਰੇ ਕਾਵਿ ਸੰਗ੍ਰਹਿ ਕਿਸ ਰਚਨਾਕਾਰ ਦਾ ਹੈ? ਸੁਰਜੀਤ ਪਾਤਰ ਦਾ, ਹਰਭਜਨ ਸਿੰਘ ਦਾ, ਪੂਰਨ ਸਿੰਘ ਦਾ, ਸ਼ਿਵ ਕੁਮਾਰ ਦਾ ਨਹੀਂ, ਪੂਰਨ ਸਿੰਘ ਦਾ ਨਹੀਂ, ਹਰਭਜਨ ਸਿੰਘ ਦਾ ਨਹੀਂ, Doctor Surjit Patar is the right answer of question number 271। 271 ਦਾ ਸਹੀ ਸੁਰਜੀਤ ਪਾਤਰ। ਔਰ ਸਵਾਲ ਇਹ ਬਣ ਗਿਆ ਕਿ ਬਿਰਖ ਅਰਜ ਕਰੇ ਕਿਸ ਸਾਲ ਵਿੱਚ ਆਇਆ? 1992, 1992 ਵਿੱਚ ਆਇਆ ਇਹ ਕਿਤਾਬ ਛਪੀ। 272, ਇਹਨਾਂ ਵਿੱਚੋਂ ਪ੍ਰਕਿਰਤੀ ਦਾ ਕਵੀ ਕਿਹੜਾ ਹੈ? ਇਹਨਾਂ ਵਿੱਚੋਂ ਪ੍ਰਕਿਰਤੀ ਦਾ ਕਵੀ ਕਿਹੜਾ ਹੈ ਬਈ? ਇਹਨਾਂ ਵਿੱਚੋਂ ਪ੍ਰਕਿਰਤੀ ਦਾ ਕਵੀ ਹੈ ਪੂਰਨ ਸਿੰਘ, ਮੋਹਨ ਸਿੰਘ ਨਹੀਂ, ਕਿਰਪਾ ਸਾਗਰ ਨਹੀਂ, ਪੂਰਨ ਸਿੰਘ। ਭਾਈ ਵੀਰ ਸਿੰਘ ਜ਼ਿਆਦਾ ਠੀਕ ਹੈ। ਕਈਆਂ ਨੇ ਪ੍ਰੋਫੈਸਰ ਪੂਰਨ ਸਿੰਘ ਨੂੰ ਵੀ ਮੰਨਿਆ, ਤਾਂ ਇਹਦੇ ਤੇ ਗ੍ਰੇਸ ਦਿੱਤੀ ਗਈ, ਤਾਂ ਦੋਨੋਂ ਹੀ ਉੱਤਰ ਉਹਨਾਂ ਨੇ ਠੀਕ ਮੰਨਿਆ। ਪਰ ਪ੍ਰਕਿਰਤੀ ਦਾ ਕਵੀ ਜਾਂ ਕੁਦਰਤ ਦਾ ਕਵੀ ਭਾਈ ਵੀਰ ਸਿੰਘ ਨੂੰ ਮੰਨਿਆ ਜਾਂਦਾ, ਇਹ ਜ਼ਿਆਦਾ ਠੀਕ ਹੈ। ਆਪਾਂ ਕਿਉਂਕਿ ਇਸੇ ਕਰਕੇ ਕਹਿੰਦੇ ਪੰਜਾਬੀ ਦਾ ਵਰਡਜ਼ਵਰਥ ਕੁਦਰਤ ਦਾ ਕਵੀ ਭਾਈ ਵੀਰ ਸਿੰਘ ਦਾ ਜ਼ਿਆਦਾ ਠੀਕ ਹੈ, ਪਰ ਇਹਦੇ ਤੇ ਗ੍ਰੇਸ ਮਿਲੀ ਹੈ। ਮੈਂ ਤੁਹਾਨੂੰ ਦੱਸਦਾ, ਸੁਰਜੀਤ ਪਾਤਰ ਦੀਆਂ ਕਵਿਤਾਵਾਂ ਵਿੱਚ ਸਭ ਤੋਂ ਵੱਧ ਚੀਜ਼ ਕੀ ਮਿਲਦੀ ਹੈ? ਪੰਜਾਬੀ ਦੇ ਕਿਸੇ ਵੀ ਪੇਪਰ ਦੀ ਤਿਆਰੀ ਲਈ ਸਾਡੇ ਨਾਲ ਗੱਲ ਕਰ ਸਕਦੇ ਹੋ, ਸਲਾਹ ਕਰ ਸਕਦੇ ਹੋ, ਰਜਿਸਟਰ ਨਾਓ ਆਪਣੇ ਆਪ ਨੂੰ ਕਰਵਾਓ। ਮਿਲਦੇ ਆ ਚੱਲਦੀ ਹੋਈ ਕਲਾਸ ਦੇ ਵਿੱਚ। ਰੀਸਟਾਰਟ ਕਲਾਸਿਸ ਦਾ ਅਗਲਾ ਸਵਾਲ 273, ਸੁਰਜੀਤ ਪਾਤਰ ਦੀਆਂ ਕਵਿਤਾਵਾਂ ਵਿੱਚੋਂ ਇਹਨਾਂ ਵਿੱਚੋਂ ਕੀ ਵਧੇਰੇ ਹੈ?
ਅੱਛਾ, ਇੱਕ ਗੱਲ ਹੋਰ ਦੱਸਦਾ ਵੀ ਇਸ ਤੋਂ ਅਗਲਾ ਜਿਹੜਾ ਪੇਪਰ ਹੈ ਉਹ ਆਪਾਂ ਲੈਕਚਰਰ ਕੇਡਰ ਦਾ ਲਾਵਾਂਗੇ, ਪੁਰਾਣਾ ਪੇਪਰ, ਮਜ਼ਾ ਆਊਗਾ ਉਹ ਵੀ ਪੜ੍ਹਨ ਦਾ। ਤੇ ਇਹ ਜਿਹੜਾ 2016 ਚ ਹੋਇਆ ਸੀ ਉਹ ਪੜ੍ਹਾਂਗੇ, ਠੀਕ ਹੈ, ਤਿਆਰੀ ਕਰ ਲੈਣੀ। ਪਾਤਰ ਦੀਆਂ ਕਵਿਤਾਵਾਂ ਵਿੱਚੋਂ ਕੀ ਵਧੇਰੇ ਹੈ? ਅਧਿਆਤਮਵਾਦ ਨਹੀਂ ਹੈ, ਬਦਲਦੇ ਅਨੁਭਵ ਨਹੀਂ ਹੈ, ਰਹੱਸਵਾਦ ਨਹੀਂ ਹੈ। ਯਥਾਰਥਵਾਦ ਨੂੰ ਠੀਕ ਕੀਤਾ ਤੇ ਯਥਾਰਥਵਾਦ ਦੇ ਨਾਲ ਬਦਲਦੇ ਅਨੁਭਵ ਵੀ ਅਸੀਂ ਕਿਤੇ ਨਾ ਕਿਤੇ ਸੋਚ ਸਕਦੇ ਹਾਂ। ਜੇ ਯਥਾਰਥਵਾਦ ਦੀ ਜਗ੍ਹਾ ਕੋਈ ਹੋਰ ਆਪਸ਼ਨ ਹੁੰਦਾ, ਪਰ ਬਦਲਦੇ ਅਨੁਭਵ, ਕਿਉਂਕਿ ਉਹਦੀ ਜਿਹੜੀ ਕਵਿਤਾ ਹੈ ਦੀ ਹਰ ਕਾਵਿ ਕਿਤਾਬ ਦਾ ਜਿਹੜਾ ਵਿਸ਼ਾ ਹੈ ਸਮੇਂ ਦੇ ਨਾਲ ਬਦਲਦਾ ਰਿਹਾ ਹੈ। 274 ਜਗਤਾਰ ਕੀ ਹੈ? ਨਾਵਲਕਾਰ, ਕਵੀ, ਨਾਟਕਕਾਰ, ਨਿਰਦੇਸ਼ਕ। ਜਗਤਾਰ ਪੰਜਾਬੀ ਦਾ ਗਜ਼ਲਕਾਰ ਹੈ, ਮਤਲਬ ਕਵੀ ਹੈ। ਬੀ ਦੇ ਨਾਲ ਜਾਵਾਂਗੇ। 274 ਦਾ ਬੀ ਤੁਹਾਡਾ ਵੀ ਇਹੀ ਹੈ ਤੇ ਇਹੀ ਆਉਣਾ ਚਾਹੀਦਾ ਹੈ, ਡੈਫੀਨੇਟਲੀ ਬੀ ਠੀਕ ਹੈ ਜੀ, ਕਿਉਂਕਿ ਇਹ ਸਵਾਲ ਨਾ ਬਹੁਤ ਸੌਖੇ ਸੀ, ਬਹੁਤ ਈਜੀ ਸੀ, ਇਸ ਕਰਕੇ ਮੈਂ ਥੋੜ੍ਹਾ ਜਿਹਾ ਸਪੀਡ ਨਾਲ ਕਰਾ ਤੇ। ਮੈਂ ਕਿਹਾ ਜੀ ਚਲੋ ਤੁਹਾਡਾ ਵੀ ਸਮਾਂ ਬਚੇ, ਮੇਰਾ ਵੀ ਸਮਾਂ ਬਚੇ। ਤੇ ਅੱਜ ਦੀ ਕਲਾਸ ਦਾ ਸਾਡਾ ਆਖਰੀ ਸਵਾਲ 275, ਪੰਜਾਬੀ ਵਿੱਚ ਖੁੱਲ੍ਹੀ ਕਵਿਤਾ ਦਾ ਆਰੰਭ ਕਿਸ ਨੇ ਕੀਤਾ? ਪ੍ਰੋਫੈਸਰ ਪੂਰਨ ਸਿੰਘ, ਭਾਈ ਵੀਰ ਸਿੰਘ, ਸ਼ਿਵ ਕੁਮਾਰ ਬਟਾਲਵੀ, ਧਨੀ ਰਾਮ ਚਾਤਰਿਕ। ਬਹੁਤ ਪਿਆਰਾ ਸਵਾਲ ਔਰ ਇਹਦਾ ਉੱਤਰ ਸਾਰਿਆਂ ਨੂੰ ਪਤਾ, ਪ੍ਰੋਫੈਸਰ ਪੂਰਨ ਸਿੰਘ। ਔਰ ਜਿਸ ਨੇ ਕਿਹਾ ਸੀ ਨਵਾਬੀ ਜੁੱਤੀ ਦੀ ਕੈਦ ਛੰਦ ਨੂੰ ਕਿਹਾ ਸੀ। ਖੁੱਲ੍ਹੀ ਕਵਿਤਾ 'ਚ ਦੀ ਸ਼ੁਰੂਆਤ ਪੰਜਾਬੀ ਦੇ ਵਿੱਚ ਓਪਨ ਪੋਇਟਰੀ ਵਿਦਆਊਟ ਐਨੀ ਛੰਦ ਪ੍ਰੋਫੈਸਰ ਪੂਰਨ ਸਿੰਘ ਹੋਰਾਂ ਨੇ ਲਿਖੀ। ਪ੍ਰੋਫੈਸਰ ਪੂਰਨ ਸਿੰਘ ਬਾਰੇ ਲੱਖ ਗੱਲਾਂ ਕੀਤੀਆਂ ਜਾ ਸਕਦੀਆਂ, ਪਰ ਆਪਾਂ ਸਪੈਸ਼ਲ ਪ੍ਰੋਫੈਸਰ ਪੂਰਨ ਸਿੰਘ ਵਾਲੀ ਕਲਾਸ ਦੇ ਵਿੱਚ ਹੀ ਕਰਾਂਗੇ। ਕਲਾਸ ਨੂੰ ਦੇਖਣ ਲਈ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਕਲਾਸ ਨੂੰ ਕਰ ਦਿਓ ਲਾਈਕ, ਕਮੈਂਟ ਕਰ ਦਿਓ ਵਧੀਆ ਜਿਹਾ, ਸ਼ੇਅਰ ਕਰ ਦਿਓ, ਬੈਲ ਆਈਕਨ ਦੱਬ ਦਿਓ, ਸਬਸਕ੍ਰਾਈਬ ਵੀ ਕਰ ਲਓ। ਦਿੱਤੇ ਹੋਏ ਨੰਬਰ ਤੇ ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ। ਮਿਲਦੇ ਹਾਂ ਕਿਸੇ ਨਵੀਂ ਕਲਾਸ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਜਿੰਦਾਬਾਦ।